ਦਲਿਤਾਂ ਦੇ ਲਈ ਤੀਜੇ ਹਿੱਸੇ ਦੀ ਜ਼ਮੀਨ ਦਾ ਰਾਖਵਾਂ ਹਿੱਸਾ ਲੈਣ ਦੇ ਖਾਤਰ ਇੱਕ ਵੱਡੀ ਪ੍ਰਾਪਤੀ ਕੀਤੀ ਹੈ ਤੇ ਪਿਰਤ ਪਾਈ ਹੈ ਦਲਿਤਾਂ 'ਚ ਕਿ ਜ਼ਮੀਨ ਦਲਿਤਾਂ ਦੀ ਹੈ ਤੇ ਦਲਿਤਾਂ ਨੂੰ ਮਿਲੇ। ਤੇ ਹੁਣ ਇਸ ਤੋਂ ਅਗਲੀਆਂ ਲੀਹਾਂ ਪਾ ਰਹੀ ਹੈ ਕਿ ਰਾਜਿਆਂ ਦੀ, ਰਜਵਾੜਿਆਂ ਦੀ ਜਿਹੜੀ ਜੰਮ ਬਚੀ ਪਈ ਹੈ ਹਲੇ, ਆ ਮਜੀਠੀਆ, ਆ ਅਮਰਿੰਦਰ ਕੇ, ਬਾਦਲ ਕੇ, ਬਰਾੜਾਂ ਕੇ, ਆ ਜਿਹੜੇ ਲਾਣੇ ਬੈਠੇ ਆ, ਜਿਹੜੇ ਅੱਜ ਵੀ ਕੋਈ ਡੇਢ ਸੌ ਕਿੱਲਾ, ਕੋਈ ਦੋ ਸੌ ਕਿੱਲਾ, ਕੋਈ ਤਿੰਨ ਸੌ ਕਿੱਲਾ, ਕੋਈ ਛੇ ਸੌ ਕਿੱਲਾ ਵਾਹ ਰਿਹਾ, ਕੋਈ ਮਤਲਬ ਮੁਜ਼ਾਹਰੇ ਦੇ ਨਾਂ ਤੇ, ਕੋਈ ਕਾਸੇ ਨਾਂ ਤੇ ਜ਼ਮੀਨਾਂ ਵਾਹ ਰਿਹਾ, ਉਹ ਜ਼ਮੀਨਾਂ ਰਾਜਿਆਂ ਦੇ ਨਾਂ ਬੋਲਦੀਆਂ ਕਿ ਉਹ ਜ਼ਮੀਨਾਂ ਦਲਿਤਾਂ ਦੇ ਨਾਂ ਤੇ ਹੋਣ। ਆਹ ਜਿਹੜਾ ਨਵਾਂ ਲੀਹਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪਾ ਰਹੀ ਹੈ, ਉਸ ਲੀਹੇ ਨੂੰ ਭਗਵੰਤ ਮਾਨ ਦੀ ਸਰਕਾਰ ਪਾਉਣ ਨਹੀਂ ਦੇਣਾ ਚਾਹੁੰਦੀ। ਇਸ ਕਰਕੇ ਇਹ ਸਰਕਾਰ ਨੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਦੇ ਉੱਤੇ ਜ਼ਬਰ ਦਾ ਕੁਹਾੜਾ ਵਾਹਿਆ, ਤੇਜ਼ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਇਸ ਜ਼ਿਲ੍ਹੇ ਦੇ ਵਿੱਚ ਉਸ ਜਥੇਬੰਦੀ ਦੇ ਆਗੂ ਸਾਥੀਆਂ ਤੇ ਵਰਕਰਾਂ ਦੀ ਸਰਗਰਮੀ ਦੇ ਉੱਤੇ ਅਣਐਲਾਨੀ ਪਾਬੰਦੀ ਬਣਾ ਲਾਈ ਹੋਈ ਹੈ। ਪਰ ਅੱਜ ਦਾ ਇਹ ਇਕੱਠ, ਅੱਜ ਦੇ ਕਿਸਾਨ, ਮਜ਼ਦੂਰ, ਨੌਜਵਾਨ, ਵਿਦਿਆਰਥੀ, ਮੁਲਾਜ਼ਮ ਹਿੱਸੇ ਜਿਵੇਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਚੱਲ ਕੇ ਐ ਹੁੱਬ ਕੇ ਪਹੁੰਚੇ ਇਸ ਪੰਡਾਲ ਦੇ ਵਿੱਚ, ਪੰਜਾਬ ਦੀ ਆਮ ਆਦਮੀ ਪਾਰਟੀ ਦਾ ਵਹਿਮ ਤਾਂ ਇਸ ਇਕੱਠ ਨੇ ਕੱਢਤਾ ਕਿ ਤੁਹਾਡੀਆਂ ਪਾਬੰਦੀਆਂ ਪੰਜਾਬ ਨਹੀਂ ਮੰਨਦਾ। ਇਸ ਪੰਜਾਬ ਨੇ ਮੋਦੀ ਦੀਆਂ ਪਾਬੰਦੀਆਂ ਨਹੀਂ ਮੰਨੀਆਂ। ਜਿਹੜਾ ਕਹਿੰਦਾ ਸੀ ਛਪੰਜਾ ਇੰਚ ਦੀ ਛਾਤੀ ਹੈ, ਇਹਨੂੰ ਕਿਹੜਾ ਟੱਕਰ ਲੂ, ਕਿਹੜਾ ਹੱਥ ਪਾ ਲੂ ਇਹਨੂੰ? ਉਹ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ। ਉਹ ਕਹਿੰਦੇ ਸੀ ਮੋਦੀ ਤੇ ਇੰਡੀਆ ਇੱਕੋ ਹੀ ਆ। ਉਹ ਬਦਲ ਕੇ ਦਿਖਾਤਾ ਪੰਜਾਬ ਦੇ ਲੋਕਾਂ ਨੇ ਅੱਗੇ ਲੱਗ ਕੇ, ਮੁਲਕ ਦੇ ਲੋਕਾਂ ਦੀ ਅਗਵਾਈ ਕਰਕੇ ਕਿ ਨਹੀਂ, ਮੁਲਕ ਦੇ ਕਿਸਾਨ, ਮੁਲਕ ਦੇ ਮੁਲਕ ਦੇ ਕਿਸਾਨਾਂ ਦੀ, ਲੋਕਾਂ ਦੀ ਕਿਸਮਤ ਦੇ ਘਾੜੇ ਹੈ। ਕੋਈ ਹਾਕਮ ਕਿਸੇ ਮੁਲਕ ਦੀ ਤਕਦੀਰ ਕਰਨ ਵਾਲਾ ਨਹੀਂ। ਆ ਵੋਟ ਦੇ ਮਤਲਬ ਵੋਟ ਪੇਟੀ 'ਚ ਪਈ ਪਰਚੀ, ਇੱਕ ਦਿਨ ਕਰਾਇਆ ਕਾਲਾ ਅੰਗੂਠਾ, ਮੁਲਕ ਦੇ ਲੋਕਾਂ ਦੀ ਕਿਸਮਤ ਦਾ ਫੈਸਲਾ ਨਹੀਂ ਕਰੂਗਾ। ਇਹਦਾ ਫੈਸਲਾ ਮੁਲਕ ਦੇ ਲੋਕਾਂ ਨੇ ਦਿੱਲੀ ਦੇ ਮੋਰਚੇ 'ਚ ਕਰਤਾ ਸੀ। ਉਹਨਾਂ ਨੇ ਲਾਤੀ ਸੀ ਮੋਹਰ ਲੋਕਾਂ ਦੇ ਫੈਸਲੇ ਤੇ ਕਿ ਲੋਕਾਂ ਦੇ ਅੰਦੋਲਨਾਂ ਨੇ ਫੈਸਲਾ ਕਰਨਾ ਕਿ ਮੁਲਕ ਕਿਵੇਂ ਚੱਲਣਾ, ਮੁਲਕ ਕਿਹੜੀਆਂ ਲੀਹਾਂ ਤੇ ਤੁਰਨਾ ਅੱਗੇ, ਮੁਲਕ ਨੇ ਵਿਕਾਸ ਕਿਹੜਾ ਕਿਵੇਂ ਕਰਨਾ।
ਮੁਲਕ ਨੇ ਕਾਰਪੋਰੇਟਾਂ ਦੀ ਨੀਤੀ ਨਾਲ ਚੱਲਣਾ ਕਿ ਮੁਲਕ ਨੇ ਲੋਕਾਂ ਦੀ ਨੀਤੀਆਂ ਦੇ ਰਾਹੀਂ ਅੱਗੇ ਵਧਣਾ, ਇਹ ਲੋਕਾਂ ਨੇ ਤੈਅ ਕਰਨਾ। ਇਹ ਤਾਂ ਲੋਕਾਂ ਨੇ ਉਦੋਂ ਹੀ ਤੈਅ ਕਰ ਲਿਆ ਸੀ। ਠੀਕ ਹੈ, ਹੁਣ ਆਹ ਨਵਾਂ ਭਗਵੰਤ ਮਾਨ ਆਇਆ, ਜਿਹਨੂੰ ਸ਼ਿੰਗਾਰਿਆ ਉਹਨਾਂ ਨੇ ਪੰਜਾਬ 'ਚ ਵਹਾਇਆ। ਇਹਨੂੰ ਲੱਗਦਾ ਕਿ ਮੈਂ ਆ ਗਿਆ, ਹੁਣ ਮੈਂ ਵੱਧ ਸੇਵਾ ਕਰੂੰ ਉਹਨਾਂ ਦੀ। ਇਹਨੂੰ ਜਿਹੜਾ ਇਹਨੇ ਹੁਣ ਰੱਥ ਫੜ ਲਿਆ, ਕਿਉਂਕਿ ਰੱਥ ਦਾ ਫੜਿਆ ਹੋਇਆ ਲੈਂਡ ਪੂਲਿੰਗ ਨੀਤੀ ਲੈ ਕੇ ਆਇਆ। ਉਦੋਂ ਪਹਿਲਾਂ ਵੀ ਜਿਹੜੀਆਂ ਵੀ ਨੀਤੀਆਂ ਨੇ ਸੈਂਟਰ ਪਾਸ ਕਰ ਰਹੀ ਹੈ, ਸਾਰਿਆਂ ਨੂੰ ਲਾਗੂ ਕਰ ਰਿਹਾ। ਪੰਜਾਬ ਦੇ ਵਿੱਚ ਪਹਿਲੇ ਪਹਿਲੇ ਦਰਜੇ ਨਾਲੇ ਸਹਿਮਤੀ ਦੇ ਰਿਹਾ, ਅੱਗੇ ਹੋ ਕੇ ਲਾਗੂ ਵੀ ਕਰ ਰਿਹਾ। ਸੋ ਸਾਥੀਓ, ਜਿਹੜਾ ਇਹਨੇ ਰੱਥ ਫੜਿਆ ਹੋਇਆ ਪੰਜਾਬ ਨੇ ਨਹੀਂ ਕਬੂਲਣਾ। ਪਿੱਛੇ ਵੀ ਸਾਥੀ ਗੱਲ ਕਰਕੇ ਗਏ ਹੈ ਕਿ ਪੰਜਾਬ ਨੇ ਪਹਿਲਾਂ ਵੀ ਨਹੀਂ ਕਦੇ ਮੰਨੀ ਨਾ, ਆਉਣ ਵਾਲੇ ਸਮੇਂ 'ਚ ਨਹੀਂ ਮੰਨਣੀ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ ਵੀ ਆਮ ਆਦਮੀ ਪਾਰਟੀ ਨੇ ਪੁਲਿਸ ਰਾਜ ਬਣਾਤਾ। ਪਹਿਲਾਂ ਵਾਲਿਆਂ ਨੇ ਕਸਰ ਨਹੀਂ ਛੱਡੀ। ਮਾਤਾ ਗੁਰਦੇਵ ਕੌਰ ਦੀ ਲੱਤ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੇ ਨਹੀਂ ਵੱਢੀ ਸੀ, ਉਦੋਂ ਬਾਦਲ ਕਿਆਂ ਦੀ ਸਰਕਾਰ ਸੀ। ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆਈ ਹੈ, ਇਹ ਅਕਾਲੀ ਭਾਜਪਾ ਸਰਕਾਰ ਲੈ ਕੇ ਆਈ ਸੀ, ਕਾਂਗਰਸ ਵਾਲਿਆਂ ਨੇ ਨੋਟੀਫਾਈ ਕੀਤੀ ਸੀ। ਇਹ ਗੱਲ ਨਾ ਭੁੱਲੋ। ਇਸ ਕਰਕੇ ਸਾਰੇ ਇੱਕੋ ਹੀ ਥਾਲੀ ਦੇ ਚੱਕੇ ਵੱਟੇ ਐ। ਸੋ ਇਹਨਾਂ ਨੂੰ ਸਾਰਿਆਂ ਨੂੰ ਇੱਕੋ ਹੱਥੇ ਲੈਣਾ ਬਣਦਾ। ਆਓ, ਆਉਣ ਵਾਲੇ ਸਮੇਂ 'ਚ ਇਸ ਚੋਟੀ ਨੂੰ ਹੋਰ ਵਿਸ਼ਾਲ ਕਰੀਏ ਤੇ ਇਹਨਾਂ ਸਾਰੀਆਂ ਵੋਟ ਵਟੋਰੂ ਟੋਲਿਆਂ ਨੂੰ ਇੱਕੋ ਮਾਂਜੇ ਨਾਲ ਰਗੜਾ ਲਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।